ਆਪਣੇ YouTube channel ਤੇ ਬਾਈ ਸਾਰਿਆਂ ਦਾ ਸਵਾਗਤ ਆ। ਆਜੋ ਤੁਹਾਨੂੰ ਵਿਖਾਉਣੇ ਆ ਅੱਜ ਨਵੀਂ ਚੀਜ਼। ਆਹ ਵੇਖੋ ਬਾਈ, ਸਪਰੇਅ ਛਿੜਕਣ ਦਾ ਨਜ਼ਾਰਾ ਇਹਦੇ ਨਾਲ ਆਉਂਦਾ। ਜਦੋਂ ਛਿੜਕਦਾ ਨਾ, ਐ ਨਜ਼ਾਰਾ ਆ ਜਾਂਦਾ, ਨਜ਼ਾਰਾ ਬਹੁਤ ਵਧੀਆ। ਆਹ ਵੇਖੋ ਬਾਈ, ਆਹ ਦਿੰਦਾ ਸਵਾਦ। ਵੇਖੋ, ਆਉਂਦਾ ਨਾ ਨਜ਼ਾਰਾ, ਬਾਹਲੀ ਤਗੜੀ ਚੀਜ਼ ਆ ਬਾਈ। ਅਸੀਂ ਤਾਂ ਆਹ ਬਣਾ ਲਿਆਂਦਾ, 10 ਮਿੰਟਾਂ 'ਚ ਛਿੜਕ ਕੇ ਕੰਮ ਦਈਦਾ ਨਿਬੇੜ। ਬਾਹਲੀ ਤਗੜੀ ਚੀਜ਼ ਆ। ਇੱਕ ਪਾਸੇ ਭੁੰਡੇ ਨਾਲ ਛਿੜਕਦੇ ਆ ਜਿੱਥੇ ਬਾਹਲਾ ਥੋੜ੍ਹਾ ਹੁੰਦਾ, ਦੂਜੇ ਪਾਸੇ ਛਿੜਕਦੇ ਆ ਉਹਦੇ ਨਾਲ, ਟਰੈਕਟਰ ਵਾਲੇ ਜੁਗਾੜ ਨਾਲ। ਉਹ ਬਾਈ ਮਿੱਧਾ ਬਾਹਲੀ ਆ ਕਣਕ, ਨੁਕਸਾਨ ਹੁੰਦਾ। ਆਹ ਵੇਖੋ ਮੇਰਾ ਬਾਪੂ ਮਾਰਦਾ ਆਹ ਰਗੜਦੇ ਆ ਸਾਰੀ। ਭੋਰਾ ਗੁੱਲੀ ਡੰਡਾ ਨਾ ਛੱਡੀਂ ਜੱਟਾ, ਭੜਕਾ ਦੇ। ਅੱਜ ਛਿੜਕ ਰਹੇ ਆ ਬਾਈ ਆਪਾਂ 2,4-D ਗੰਦ ਤੋਂ। ਕੁਛ ਉਹ ਜਹਾਜ਼ ਨਾਲ ਛਿੜਕ ਦਿੰਦੇ ਹੁੰਦੇ ਆ, ਕੁਛ ਆ ਜਿੱਥੇ ਮਾੜਾ ਮੋਟਾ ਰਾ ਉੱਥੇ ਭੁੰਡੇ ਨਾਲ। ਤੇ ਬਾਈ ਚਿੱਟੇ ਵਾਲਿਆਂ ਨੇ ਜਮਾਂ ਬੇੜਾ ਗਰਕ ਗਿਆ ਚਿੱਟੇ ਵਾਲਿਆਂ ਦਾ। ਆਹ ਟਰਾਂਸਫਾਰਮਰ ਰਾਤ ਫੇਰ ਲੈ ਗਏ ਖੋਲ੍ਹ ਕੇ। ਬਾਹਲਾ ਬੁਰਾ ਹਾਲ ਆ ਬਾਈ ਚਿੱਟੇ ਵਾਲਿਆਂ ਦਾ, ਕੋਈ ਚੀਜ਼ ਨਹੀਂ ਛੱਡਦੇ। ਓਦੇ ਤੁਹਾਨੂੰ ਵਿਖਾਇਆ ਸੀ ਵੀ ਗੱਟੇ ਲੈ ਗਏ ਚੱਕ ਕੇ ਯੂਰੀਆ ਦੇ ਭਰੇ ਪਏ, ਆਹ ਰਾਤ ਟਰਾਂਸਫਾਰਮ ਲੈ ਗਏ। ਇੰਨਾ ਇਹਨਾਂ ਦਾ ਬੇੜਾ ਗਰਕਿਆ ਪਿਆ। ਤੇ ਆਹ ਸਪਰੇਅ ਦੇ ਵਿੱਚ ਬਾਈ ਹੋਰ ਕੋਈ ਆਪਾਂ ਕਹਿੰਦੇ ਆ ਤੱਤ ਪਾ ਦਈਏ ਤੇ ਹੋਰ ਕੋਈ ਵਿੱਚ ਪਾ ਦਈਏ ਸਾਲਟ, ਇਹਦੇ ਵਿੱਚ ਕੁਛ ਪਾਉਣ ਦੀ ਲੋੜ ਨਹੀਂ। ਇਹਦੇ ਵਿੱਚ ਜੇ ਤੱਤ ਤੁੱਤ ਪਾ ਕੇ ਆਪਾਂ ਛਿੜਕਦੇ ਆ, ਥੱਲਿਓਂ ਥਾਂ ਗਿੱਲਾ ਤੇ ਕਣਕ ਦਾ ਜਮਾਂ ਬੇੜਾ ਗਰਕ ਕਰ ਦਿੰਦੀ ਆ। ਇਹਦੇ ਵਿੱਚ ਅਸੀਂ ਪਰ ਪਾ ਤੇ ਤੱਤ ਜੇ ਪੈਟਕ, ਸਾਡੇ ਜਮਾਂ 6-7 ਕਿੱਲੇ ਕਣਕ ਜਮਾਂ ਯੱਬਤੀ। ਇੱਕ ਥੱਲਿਓਂ ਥਾਂ ਹੋਣਾ ਚਾਹੀਦਾ ਵੱਤ, ਜੇ ਥੱਲਿਓਂ ਥਾਂ ਗਿੱਲਾ ਫੇਰ ਇਹ ਜਮਾਂ ਹੀ ਬੇੜਾ ਗਰਕ ਕਰ ਦਿੰਦੀ ਆ। 2,4-D spray ਆ ਪਾਲਕ ਤੇ ਬਾਥੂ ਤੋਂ। ਊਂ ਸਪਰੇਅ ਬਹੁਤ ਚੰਗੀ ਆ ਤੇ ਪਰ ਥੱਲਿਓਂ ਥਾਂ ਨਹੀਂ ਹੋਣਾ ਚਾਹੀਦਾ ਗਿੱਲਾ। ਤੇ ਲਾਇਕ ਤੇ ਕਮੈਂਟ ਕਮੁੰਟ ਕਰਕੇ ਦੱਸਿਆ ਕਰੋ ਤੁਸੀਂ ਵੀ, ਅਸੀਂ ਤਾਂ ਤੁਹਾਨੂੰ ਦੱਸਦੇ ਆ ਵੀ ਆਹ ਕਰ ਰਹੇ ਆ ਜਾਂ ਕਿਹੜੀ ਸਪਰੇਅ ਕਰਦੇ ਆ, ਕੀ ਕਰਦੇ ਆ, ਰੇਹ ਪਾਉਣੇ ਆ। ਤੁਸੀਂ ਵੀ ਕਮੈਂਟ ਕਰ ਦਿਆ ਕਰੋ, ਨਾਲੇ ਜਿਹੜੇ ਨਵੇਂ ਵੀਰ ਆਉਂਦੇ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਚੋਰ ਰਾਤ ਫੇਰ ਲੈ ਗਏ ਟਰਾਂਸਫਾਰਮਰ। ਉਹ ਆਪਣਾ ਬਾਪੂ ਛਿੜਕ ਰਿਹਾ ਸਪਰੇਅ, ਬਹਿ ਜਾ ਬਹਿ ਜਾ ਕਰਾ ਆਂਦਾ, ਬਹਿ ਜਾ ਬਹਿ ਜਾ ਜੱਟ। ਹੋਰ ਗੱਲਬਾਤ, ਉਹ ਜਹਾਜ਼ ਜੇ ਨਾਲ ਆਪਾਂ ਲੈ ਆਂਦਾ, ਉਹਦੇ ਨਾਲ ਵੀ ਸਪਰੇਅ ਕਰਦੇ ਹੁੰਦੇ ਆ, ਤੁਹਾਨੂੰ ਵਿਖਾਵਾਂਗੇ ਕਿਤੇ ਦਿਨ ਪੂਰਾ ਛਿੜਕਦਾ।
ਰਗੜ ਦੇ ਜਮਾਂ ਜੱਟਾ, ਸਾਫ਼ ਕਰ ਦੇ ਸਾਫ਼, ਨਾ ਪਾਲਕ ਛੱਡੀ ਨਾ ਛੱਡੀ ਬਾਥੂ। ਬਹੁਤ ਭੈੜਾ ਬੰਦਾ ਸਾਡਾ, ਕਰੀ ਆਉਂਦਾ ਸਾਫ਼। ਐ ਨਜ਼ਾਰੇ ਲਿਆ ਦੇ ਮਿੱਤਰਾ ਨਜ਼ਾਰੇ। ਹੁਣ ਬਾਈ ਕਣਕ ਨੂੰ ਲਾਵਾਂਗੇ ਪਾਣੀ, ਰੇਹ ਦੇ ਪਾ ਤੇ ਚਾਰ ਗੱਟੇ। ਵੇਖੋ, ਕਰਦਾ ਨਾ ਜੱਟ ਸਾਫ਼। ਵੇ ਵੇ ਮਾਰਦਾ ਵਗਾ ਵਗਾ ਕੇ ਸਪਰੇ। ਆ ਬਾਈ ਜਿਹੜੇ ਤੌੜਾ ਹੁੰਦਾ ਨਾ ਵੱਡਾ, ਜਾਂ ਕੋਈ ਆਪਣੇ ਲਾ ਲਓ ਜਿਵੇਂ ਵੱਡੀਆਂ ਤੌੜੀਆਂ ਹੁੰਦੀਆਂ, ਇਹਨਾਂ ਲੱਸੀ ਪਾ ਕੇ 3-4 ਦਿਨਾਂ ਵਾਸਤੇ ਜਾਂ ਹਫ਼ਤਾ ਰੱਖੀ ਜਾਵੇ ਤਾਂ ਉਦੋਂ ਵੀ ਵਧੀਆ, ਨਹੀਂ 5-6 ਦਿਨ ਇਹਦੇ ਵਿੱਚ ਲੱਸੀ ਪਾ ਕੇ ਉੱਤੋਂ ਇਹਨੂੰ ਦੇਵੇ ਢੱਕ। ਬਾਈ ਕਣਕ ਤੇ ਛਿੜਕ ਦੇ ਜਾਂ ਸਬਜ਼ੀਆਂ ਹੋਣ ਆਪਣੀਆਂ, ਐਨ ਕਰ ਦੂ ਕਾਲੀਆਂ ਡੰਜ ਜਮਾਂ। ਤੇ ਕਣਕ ਤੇ ਛਿੜਕੀ 10 ਦਿਨ ਪਈ ਰਵੇ ਤੌੜੇ ਦੇ ਵਿੱਚ, ਉੱਤੋਂ ਦੇਵੇ ਬੰਨ੍ਹ ਚੱਜ ਨਾਲ। ਫਿਰ ਜਦੋਂ ਛਿੜਕਤੀ ਕਣਕ ਐ ਕਾਲੀ ਡੰਜ, ਅਸੀਂ ਇਹ ਤਜਰਬਾ ਕਰਕੇ ਵੇਖਿਆ, ਤਾਂ ਹੀ ਮੈਂ ਕਿਹਾ ਵੀਰਾਂ ਨੂੰ ਵੀ ਦੱਸ ਦਈਏ। ਤੇ ਆਹ ਰਾਤ ਟਰਾਂਸਫਾਰਮ ਆਪਣਾ ਫੇਰ ਲੈ ਗਏ ਚੋਰੀ ਕਰਕੇ। ਸਾਰੇ ਵੀਰਾਂ ਦਾ ਧੰਨਵਾਦ।